ਆਪਾਂ ਅੱਜ ਕਮਾਲਪੁਰ ਅਫਗਾਨਾ ਖੜੇ ਆ ਔਰ ਇਹ ਜਿਹੜੀ ਤੁਸੀਂ ਨਾਲਾ ਦੇਖ ਰਹੇ ਹੋ, ਇੱਥੇ ਆ ਫੋਕਲੇਨ ਮਸ਼ੀਨ ਲੱਗੀ ਆ, ਇਹਨੂੰ ਕਿਰਨ ਨਾਲਾ ਕਹਿੰਦੇ ਆ। ਔਰ ਇਹ ਕਿਰਨ ਨਾਲਾ ਦੀਨਾਨਗਰ ਦਾ ਇੱਕ ਪਿੰਡ ਆ ਸਲੇਮਪੁਰ, ਉੱਥੋਂ ਚੱਲਦਾ ਤੇ ਇਹ ਫੇਰ ਜ਼ਿਗ ਜ਼ੈਗ ਸੱਪ ਵਾਂਗੂ ਹੁੰਦਾ, ਇਹ ਅਜਨਾਲਾ ਜਾ ਕੇ ਤੇ ਸੱਕੀ ਨਾਲਾ ਬਣਦਾ। ਔਰ ਇਹ ਨਾਲੇ ਦੀ ਪਿਛਲੇ ਕਈ ਸਾਲਾਂ ਤੋਂ ਤੁਸੀਂ ਸੁਣ ਹੀ ਲਿਆ, ਇੱਥੋਂ ਦੀ ਵਸੋਂ, ਇੱਥੋਂ ਦੇ ਜਿਹੜੇ ਨੁਮਾਇੰਦੇ ਨੇ, ਇੱਥੋਂ ਦੇ ਜਿਹੜੇ ਪਤਵੰਤੇ ਨੇ, ਉਹ ਲਗਾਤਾਰ ਦੱਸ ਰਹੇ ਨੇ ਕਿ ਪੱਚੀ ਪੱਚੀ ਸਾਲ, ਤੀਹ ਤੀਹ ਸਾਲ ਹੋ ਗਏ, ਇਸ ਨਾਲੇ ਦੀ ਸਾਰ ਕਿਸੇ ਨੇ ਨਹੀਂ ਲਈ। ਕਈ ਸਰਕਾਰਾਂ ਲੰਘ ਗਈਆਂ, ਕਈ ਆ ਗਈਆਂ, ਪਰ ਇਹ ਨਾਲਾ ਉਸੇ ਤਰ੍ਹਾਂ ਉਸੇ ਤਰ੍ਹਾਂ ਰਿਹਾ। ਇੰਨੀ ਜੜੀ ਬੂਟੀ, ਇੰਨਾ ਨਾਲਾ ਚੋਕ ਹੋ ਗਿਆ। ਨਤੀਜੇ ਦੇ ਤੌਰ ਤੇ ਤੁਸੀਂ ਦੇਖ ਸਕਦੇ ਹੋ, ਦੋਨੋਂ ਪਾਸੇ ਲੋਕਾਂ ਦੀਆਂ ਜ਼ਮੀਨਾਂ ਨੇ ਔਰ ਇਹ ਨਾਲਾ ਸਾਫ਼ ਨਾ ਹੋਣ ਕਰਕੇ ਪਾਣੀ ਭਰ ਜਾਂਦਾ ਸੀ ਔਰ ਦੋ ਦੋ ਤਿੰਨ ਤਿੰਨ ਫੁੱਟ, ਸਾਹਿਬ ਪਰਮਜੀਤ ਸਿੰਘ ਜੀ, ਚਾਰ ਚਾਰ ਫੁੱਟ ਉੱਪਰ ਆ ਜਾਂਦਾ ਸੀਗਾ।
ਚਾਰ ਚਾਰ ਫੁੱਟ।
ਨਤੀਜੇ ਦੇ ਤੌਰ ਦੇ ਉੱਪਰ ਪਾਣੀ ਫਸਲਾਂ ਦੇ ਵਿੱਚ ਪੈ ਜਾਂਦਾ ਸੀਗਾ ਤੇ ਤਕਰੀਬਨ ਇੱਕ ਫਸਲ ਜਿਹੜੀ ਆ ਉਹ ਖਰਾਬ ਹੋ ਜਾਂਦੀ ਸੀ, ਬਰਬਾਦ ਹੋ ਜਾਂਦੀ ਸੀ।
ਉਹ ਗਲ ਜਾਂਦੀ।
ਔਰ ਤੇਈ ਤੇਈ ਸਾਲ ਦੇ ਵਿੱਚ ਜਦੋਂ ਪਿੱਛੇ ਬਰਸਾਤ ਬਹੁਤ ਤੇਜ਼ ਹੋਈ ਆ, ਈਵਨ ਲੋਕਾਂ ਦੀਆਂ ਜਿਹੜੀਆਂ ਝੋਨੇ ਦੀਆਂ ਪਨੀਰੀਆਂ ਸੀਗੀਆਂ ਉਹ ਵੀ ਖਤਮ ਹੋ ਗਈਆਂ ਸੀਗੀਆਂ ਤੇ ਦੁਬਾਰਾ ਪਨੀਰੀ ਲੱਗੀ ਨਹੀਂ ਸੀਗੀ ਤੇ ਲੋਕੀ ਫਸਲ ਜਿਹੜੀ ਆ ਉਹ ਨਹੀਂ ਲਾ ਸਕੇ ਸੀਗੇ।
ਉਹ ਵੀ ਖਤਮ ਹੋ ਗਈ।
ਸੋ ਮੈਂ ਬੜੀ ਵਾਰੀ ਕਹਿ ਚੁੱਕਾ ਕਿ ਜਦੋਂ ਦੀ ਦੋ ਹਜ਼ਾਰ ਬਾਈ ਤੋਂ ਬਾਅਦ ਆਮ ਆਦਮੀ ਦੀ ਸਰਕਾਰ ਆਈ ਆ, ਉਹਨਾਂ ਨੇ ਲੋਕ ਪੱਖੀ ਪ੍ਰੋਗਰਾਮ, ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ, ਲੋਕਾਂ ਨੂੰ ਸਹੂਲਤ ਦੇਣ ਲਈ ਸਮਾਜ ਦੇ ਹਰ ਵਰਗ ਵਿੱਚ ਕੰਮ ਕੀਤੇ ਨੇ।
ਯਾਰ ਜ਼ਰੂਰੀ ਹੈਗਾ, ਮੈਂ ਹੁਣ ਛੱਡਦਾ ਆਪਣਾ।
ਔਰ ਅੱਜ ਅਸੀਂ ਇਸ ਕਿਰਨ ਨਾਲੇ ਦੀ ਜਿਹੜੀ ਸਫਾਈ ਆ, ਉਹਨੂੰ ਵਿਧੀਵਤ ਤਰੀਕੇ ਦੇ ਨਾਲ ਸ਼ੁਰੂ ਕਰਾ ਰਹੇ ਹਾਂ। ਪਿਛਲੇ ਦਿਨਾਂ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਕਿ ਵਰਿੰਦਰ ਗੋਇਲ ਜੀ ਜਿਹੜੇ ਸਾਡੇ ਮੰਤਰੀ ਨੇ, ਉਹ ਗੁਰਦਾਸਪੁਰ ਆਏ ਸੀਗੇ ਔਰ ਉਹਨਾਂ ਦੇ ਅੱਗੇ ਆਪਾਂ ਇਹ ਮੰਗ ਰੱਖੀ ਸੀਗੀ ਕਿ ਸਾਡੇ ਦੋ ਨਾਲੇ ਨੇ, ਇੱਕ ਤੇ ਕਿਰਨ ਨਾਲਾ ਵਾ ਤੇ ਦੂਜਾ ਜਿਹੜੀ ਸਾਡੀ ਆਲੇ ਚੱਕ ਡਰੇਨ ਆ, ਇਹਨਾਂ ਦੀ ਸਫਾਈ ਜ਼ਰੂਰ ਕਰਾਈ ਜਾਵੇ, ਫੋਕਲੇਨ ਮਸ਼ੀਨਾਂ ਜਿਹੜੀਆਂ ਨੇ ਭੇਜੀਆਂ ਜਾਣ। ਔਰ ਪਹਿਲੀ ਵਾਰ ਹੋਇਆ ਕਿ ਸਰਕਾਰ ਨੇ ਆਪਣੀਆਂ ਮਸ਼ੀਨਾਂ ਖਰੀਦੀਆਂ ਨੇ ਔਰ ਮਸ਼ੀਨਾਂ ਖਰੀਦ ਕੇ ਇਹ ਕੰਮ ਜਿਹੜਾ ਸ਼ੁਰੂ ਕਰ ਰਿਹਾ। ਇਹ ਜਿਹੜਾ ਕਿਰਨ ਨਾਲਾ ਵਾ, ਇਹਦੀ ਜਿਹੜੀ ਸਫਾਈ ਆ, ਇਹ ਤਕਰੀਬਨ ਅਠਾਹਠ ਦੇ ਕਰੀਬ ਪਿੰਡ ਨੇ ਜਿਨ੍ਹਾਂ ਵਿੱਚ ਫੋਕਲੇਨ ਚੱਲੂਗੀ ਔਰ ਵਿਧਾਨ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਪੱਚੀ ਤੋਂ ਤੇਈ ਪਿੰਡ ਨੇ ਆ, ਕਮਾਲਪੁਰਾ, ਹਰਦੋ ਛੰਨੀ ਆ, ਮੁਕੰਦਪੁਰਾ, ਹਾਂਜੀ, ਪੋਪਰ ਆ, ਸੈਦਾ ਵਾ, ਉਸ ਤੋਂ ਬਾਅਦ ਬਲੱਗੜ ਆ, ਅਲੂਣਾ ਵਾ। ਸੋ ਇਦਾਂ ਕਰਦੇ ਹੋਏ ਇਹ ਤਕਰੀਬਨ ਪੱਚੀ ਛੱਬੀ ਪਿੰਡਾਂ ਦੇ ਵਿੱਚ ਇਹਦੀ ਸਫਾਈ ਹੋਏਗੀ ਔਰ ਤਕਰੀਬਨ ਇਹਦੀ ਜਿਹੜੀ ਕਿਲੋਮੀਟਰ ਵੀ ਪੱਚੀ ਦੇ ਕਰੀਬ ਪੱਚੀ ਕਿਲੋਮੀਟਰ ਤੇ ਬਣਨਗੇ ਔਰ ਪਚਵੰਜਾ ਲੱਖ ਰੁਪਈਆ ਇਹਦੇ ਤੇ ਖਰਚ ਆਊਗਾ।
ਪੱਚੀ ਕਿਲੋਮੀਟਰ ਗੁਰਦਾਸਪੁਰ
ਔਰ ਉਹਦੇ ਨਾਲ ਇੱਕ ਹੋਊਗਾ।
ਜਿੰਦਾਬਾਦ। ਇਹਦੇ ਨਾਲ ਇਹ ਹੋਊਗਾ ਕਿ ਇਹ ਜਿਹੜੀ ਡਰੇਨ ਆ, ਬਿਲਕੁਲ ਸਫਾਈ ਨਾਲ ਵਧੀਆ ਹੋ ਜਾਊਗੀ, ਪਾਣੀ ਜੀਰ ਜਾਊਗੀ ਔਰ ਜਿਹੜੀ ਕਿਸਾਨੀ ਜਿਹੜੀ ਸਾਡੀ ਕਈ ਸ- ਸਾਲਾਂ ਤੋਂ ਇਹ ਇਹ ਜਿਹੜਾ ਉਹਨਾਂ ਨੂੰ ਨੁਕਸਾਨ ਹੋ ਰਿਹਾ ਸੀਗਾ, ਔਰ ਪਹਿਲੀ ਵਾਰ ਹੋਊਗਾ ਕਿ ਜਿਹੜੀ ਉਹਨਾਂ ਦੀਆਂ ਫਸਲਾਂ ਦੋ ਹੋਣਗੀਆਂ, ਨਹੀਂ ਤੇ ਇੱਕੋ ਇੱਕੋ ਫਸਲ ਜਿਹੜੀ ਆ ਲੋਕ ਲੈਂਦੇ ਨੇ। ਸਾਡੇ ਨਾਲ ਅਮ, ਮਹਿਕਮੇ ਦੇ ਐਸਡੀਓ ਵੀ ਨੇ, ਜੇਈ ਨੇ। ਮੇਰੀ ਇੱਕੋ ਹੀ ਬੇਨਤੀ ਆ ਮਹਿਕਮੇ ਨੂੰ ਵੀ ਜਦੋਂ ਤੁਸੀਂ ਇਹ ਕੰਮ ਸ਼ੁਰੂ ਕਰਾਉਣਾ, ਇੱਕ ਗੱਲ ਦਾ ਖਿਆਲ ਰੱਖਿਓ ਕਿ ਭਾਵੇਂ ਕਾਗਜ਼ਾਂ ਦੇ ਵਿੱਚ ਇਹ ਜਿਹੜੀ ਡਰੇਨ ਆ ਪੱਚੀ ਛੱਬੀ ਫੁੱਟ ਆ, ਪਰ ਮੌਕੇ ਦੇ ਉੱਪਰ ਜਿਹੜੀ ਇਹਦੀ ਚੌੜਾਈ ਆ, ਉਹ ਸੱਠ ਸੱਤਰ ਫੁੱਟ ਹੋ ਗਈ ਆ। ਸੋ ਇਸ ਕਰਕੇ ਜਿਹੜੀ ਫੋਕਲੇਨ ਤੁਸੀਂ ਚਲਾਉਣੀ ਆ, ਤੁਹਾਨੂੰ ਡਬਲ ਕਰਕੇ ਚਲਾਉਣੀ ਪੈਣੀ ਆ। ਇਹਨੂੰ ਇੱਕ ਪਾਸਿਓਂ ਇੱਕ ਪਾਸੇ ਲਾਉਣਾ ਪੈਣਾ, ਫਿਰ ਦੂਜੇ ਪਾਸਿਓਂ ਇਹ ਡਰੇਨ ਲਾ ਕੇ, ਤਾਂ ਕਿ ਇਹ ਡਰੇਨ ਬਿਲਕੁਲ ਵਧੀਆ ਸਫਾਈ ਹੋਵੇ। ਕਾਹਲੋਂ ਸਾਹਿਬ, ਐਸਡੀਓ ਸਾਹਿਬ, ਕੜੀ ਕੜੀ ਖਰਚੇ ਹੁੰਦੇ ਨਹੀਂ। ਇਹ ਪਚਵੰਜਾ ਲੱਖ ਰੁਪਈਆ ਕੋਈ ਸਰਕਾਰ ਦੀ ਮਸ਼ੀਨ ਨਹੀਂ, ਇਹ ਲੋਕਾਂ ਦੇ ਡਿਵੈਲਪਮੈਂਟ ਲਈ ਪੈਸਾ ਵਾ ਜਿਹੜਾ ਲੋਕਾਂ ਦਾ ਟੈਕਸ ਇਕੱਠਾ ਹੁੰਦਾ। ਸੋ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਮਹਿਕਮੇ ਵਾਲਿਆਂ ਨੂੰ ਵੀ ਪ੍ਰਮਾਤਮਾ ਨੇ ਤੁਹਾਨੂੰ ਸਮਾਂ ਦਿੱਤਾ ਔਰ ਅੱਜ ਆਪਾਂ ਆ ਜਿਹੜਾ ਕੰਮ ਕਰ ਰਹੇ ਆ, ਕਿਸਾਨ ਔਰ ਮਜ਼ਦੂਰ ਲਈ ਕਰ ਰਹੇ ਆ, ਔਰ ਕਿਸਾਨ ਔਰ ਮਜ਼ਦੂਰ ਉਹ ਆ ਜਿਹੜਾ ਸਾਡੇ ਸਾਰੇ ਮੁਲਕ ਦਾ ਢਿੱਡ ਭਰਦਾ ਔਰ ਆਪ ਆਪਣੀ ਜ਼ਿੰਦਗੀ ਜਿਹੜੀ ਆ ਔਖਿਆਈ 'ਚ ਰੱਖਦਾ, ਕਿਉਂਕਿ ਉਹਦਾ ਮੱਥਾ ਹਮੇਸ਼ਾ ਕੁਦਰਤ ਤੇ ਰੱਬ ਨਾਲ ਲੱਗਾ ਹੁੰਦਾ। ਸੋ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕੁਦਰਤ ਨੇ ਕਿੱਥੇ ਵੱਧ ਬਾਰਿਸ਼ ਕਰ ਦੇਣੀ ਆ, ਕਿੱਥੇ ਘੱਟ ਕਰ ਦੇਣੀ ਆ। ਸੋ ਇਸ ਕਰਕੇ ਜੀ ਅੱਜ ਇਹ ਕੰਮ ਸ਼ੁਰੂ ਕਰ ਰਹੇ ਹੋ ਤੇ ਤਨਦੇਹੀ ਦੇ ਨਾਲ ਵਧੀਆ ਕੰਮ ਸ਼ੁਰੂ ਕਰਿਓ, ਤਾਂ ਕਿ ਇਹ ਜਿਹੜੀ ਸਾਰੀ ਡਰੇਨ ਆ, ਇਹ ਵਧੀਆ ਸਾਫ਼ ਹੋ ਜਾਵੇ, ਪਾਣੀ ਜੀਰ ਲਵੇ ਤੇ ਲੋਕੀ ਆਪਣੀਆਂ ਫਸਲਾਂ ਜਿਹੜੀਆਂ ਨੇ ਉਹ ਵਧੀਆ ਤਰੀਕੇ ਨਾਲ ਲਾ ਸਕਣ। ਜੇ ਤੁਹਾਨੂੰ ਕੋਈ ਮੁਸ਼ਕਲ ਮਸ਼ੀਨ ਦੇ ਕੰਮ ਦੇ ਵਿੱਚ ਆਉਂਦੀ ਹੈ, ਮੈਨੂੰ ਦੱਸੋ, ਮੈਂ ਮੰਤਰੀ ਜੀ ਨਾਲ ਦੁਬਾਰਾ ਗੱਲ ਕਰੂੰਗਾ। ਜੇ ਲੋੜ ਪਊਗੀ, ਆਪਾਂ ਜਿਹੜਾ ਸੱਤਰ ਫੁੱਟ ਪੂਲ ਵਾਲੀ ਆ, ਉਹ ਵੀ ਲਿਆ ਸਕਦੇ ਆ। ਪਰ ਕਿਉਂਕਿ ਹੁਣ ਸਮਾਂ ਦਸ ਤਰੀਕ ਤੋਂ ਬਾਅਦ ਲੋਕਾਂ ਨੇ ਝੋਨਾ ਲਾਉਣਾ ਸ਼ੁਰੂ ਕਰ ਦੇਣਾ, ਫਿਰ ਉਹ ਸਫਾਈ ਜਿਹੜੀ ਆ ਉਹ ਮੁਸ਼ਕਲ ਹੋ ਜਾਣੀ ਆ। ਸੋ ਸਾਡੇ ਕੋਲ ਪਰਮੇਸ਼ਵਰ ਨੇ ਆ ਦਸ ਬਾਰਾਂ ਦਿਨ ਹੁਣ ਮਿਲੇ ਨੇ, ਇਹਦੇ ਵਿੱਚ ਇਹਨੂੰ ਵਧੀਆ ਤਰੀਕੇ ਨਾਲ ਕਰ ਦਿਓ। ਔਰ ਦੂਜੀ ਮੇਰੀ ਬੇਨਤੀ ਆ ਵੀ ਆਲੇ ਚੱਕ ਡਰੇਨ ਜਿਹੜੀ ਅੱਬਲ ਖੈਰ ਔਰ ਮੀਰਪੁਰ ਤੋਂ ਸ਼ੁਰੂ ਹੁੰਦੀ ਆ ਔਰ ਉਸ ਤੋਂ ਬਾਅਦ ਉਹ ਅ, ਸਾਧੂ ਚੱਕ, ਭੁਖਰਾ, ਆਲੇ ਚੱਕ, ਦਿਓਲ ਤੋਂ ਹੁੰਦੀ ਹੋਈ ਤਕਰੀਬਨ ਉਹ ਪੰਦਰਾਂ ਪਿੰਡਾਂ ਨੂੰ ਉਹ ਕਰਦੀ ਆ। ਉਹਦੇ ਤੇ ਵੀ ਤਕਰੀਬਨ ਵੀਹ ਲੱਖ ਰੁਪਈਆ ਖਰਚ ਆਉਣ ਦਾ ਅਨੁਮਾਨ ਹੈ ਔਰ ਉਹਦਾ ਕੰਮ ਅਸੀਂ ਕੱਲ੍ਹ ਤੋਂ ਹੀ ਸ਼ੁਰੂ ਕਰਤਾ। ਉਹ ਮਸ਼ੀਨ ਉੱਥੇ ਲੱਗੂਗੀ। ਔਰ ਤੁਸੀਂ ਉਹ ਵੇਖਿਆ ਕਿ ਆਲੇ ਚੱਕ ਡਰੇਨ ਜਿਹੜਾ ਪਿੰਡਾਂ ਦੇ ਵਿੱਚੋਂ ਨਿਕਲਦੀ ਆ, ਉਹਨਾਂ ਦੇ ਆਲੇ ਦੁਆਲੇ ਵੀ ਲੋਕਾਂ ਨੇ ਵਸੋਂ ਬਣਾ ਲਈ ਆ, ਲੋਕਾਂ ਨੇ ਘਰ ਬਣਾ ਲਏ ਨੇ। ਔਰ ਨਤੀਜੇ ਦੇ ਤੌਰ ਦੇ ਉੱਪਰ ਜਦੋਂ ਉਹ ਜਿਹੜੀ ਡਰੇਨ ਆ, ਉਹਦੇ ਵਿੱਚ ਪਾਣੀ ਆ ਜਾਂਦਾ ਤੇ ਲੋਕਾਂ ਦੇ ਘਰਾਂ ਦੇ ਵਿੱਚ ਵੀ ਉਹ ਪਾਣੀ ਆਉਂਦਾ। ਖਾਸ ਕਰਕੇ ਤੁਸੀਂ ਵੇਖਦੇ ਹੋ ਮੇਰਾ ਪਿੰਡ ਜਿੱਥੇ ਹਯਾਤ ਨਗਰ ਆ, ਉਹਦੇ ਨਾਲ ਇੱਕ ਬਹੁਤ ਵਧੀਆ ਮਿਹਨਤ ਕਸ਼ਾਂ ਦੀ ਕਾਲੋਨੀ ਆ, ਉਹਦਾ ਮੰਦਿਰ ਵੀ ਗੁਰੂ ਰਵਿਦਾਸ ਜੀ ਦਾ ਬਣਿਆ, ਪਰ ਨਤੀਜੇ ਦੇ ਤੌਰ ਦੇ ਉੱਪਰ ਉਹ ਨਾ ਸਾਫ਼ ਹੋਣ ਕਰਕੇ, ਪਾਣੀ ਭਰਨ ਕਰਕੇ ਲੋਕਾਂ ਦੇ ਘਰਾਂ ਵਿੱਚ ਪਾਣੀ ਚਲੇ ਜਾਂਦਾ ਸੀਗਾ। ਸੋ ਇਸ ਕਰਕੇ ਇਹ ਕੰਮ ਨੂੰ ਤਨਦੇਹੀ ਨਾਲ ਕਰਿਓ ਜੀ। ਸਾਨੂੰ ਇਸ ਮਹਿਕਮੇ ਤੇ ਮਾਣ ਆ, ਸਾਨੂੰ ਅਫਸਰਾਂ ਤੇ ਵੀ ਤੁਹਾਡੇ ਤੇ ਮਾਣ ਆ। ਔਰ ਖਾਸ ਕਰਕੇ ਅੱਜ ਮੈਂ ਆਪਣੇ ਵੱਲੋਂ ਵੀ ਤੇ ਸਾਰੇ ਇਲਾਕੇ, ਸਾਡੇ ਸਾਰੇ ਪਤਵੰਤੇ, ਸਾਰੇ ਸੱਜਣ, ਪਾਰਟੀ ਦੇ ਅਹਿਮ ਰੁਕਨ, ਸਰਪੰਚ ਸਾਹਿਬਾਨ, ਵੱਡੀ ਗਿਣਤੀ ਦੇ ਵਿੱਚ ਆ ਬੀਬੀਆਂ ਵੀ ਆਈਆਂ ਨੇ। ਨਹੀਂ ਤੇ ਜਦੋਂ ਡਰੇਨਾਂ ਸਾਫ਼ ਹੁੰਦੀਆਂ ਸੀ ਤੇ ਬੀਬੀਆਂ ਘੱਟ ਹੀ ਆਉਂਦੀਆਂ ਸੀਗੀਆਂ, ਪਰ ਅੱਜ ਇਸ ਕਰਕੇ ਆਈਆਂ ਨੇ ਕਿ ਪੱਚੀ ਤੀਹ ਸਾਲ ਬਾਅਦ ਇਹ ਕੰਮ ਸ਼ੁਰੂ ਹੋਇਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਪਿੰਡ ਬਲੱਗਣ ਆ, ਨਿਸ਼ਾਨ ਸਿੰਘ ਮੇਰਾ ਨਾਮ ਹੈ। ਸਾਰੇ ਇਹ ਗੱਲ ਕਰ ਰਹੇ ਆ ਵੀ ਪੈਂਤੀ ਸਾਲ ਤੋਂ ਇਹ ਨਾਲਾ ਸਾਫ਼ ਨਹੀਂ ਸੀ ਹੋਇਆ ਤੇ ਮੇਰੇ ਖਿਆਲ ਐਸ ਪਹਿਲੀ ਵਾਰੀ ਆਇਆ ਹੋਇਆ ਵੀ ਸਫਾਈ ਹੋਣੀ ਸ਼ੁਰੂ ਹੋਈ ਹੈ। ਬਾਕੀ ਇਹ ਵੀ ਲੀਡਰ ਉਦੋਂ ਆਉਂਦੇ ਸੀ ਜਦੋਂ ਚੋਣਾਂ ਲਾਗੇ ਆ ਜਾਂਦੀਆਂ ਸੀ। ਮੋਸਟਲੀ ਅਸੀਂ ਵੇਖਿਆ ਵੀ ਜਦੋਂ ਚੋਣਾਂ ਲਾਗੇ ਆ ਜਾਣੀਆਂ, ਉਦੋਂ ਲੀਡਰ ਨੇ ਆਉਣਾ, ਨਹੀਂ ਤਾਂ ਸਾਡੀ ਕਦੀ ਸਾਰ ਨਹੀਂ ਲਈ ਕਿਸੇ ਨੇ। ਪਰ ਬਹਿਲ ਸਾਹਿਬ ਦਾ ਇਦਾਂ ਧੰਨਵਾਦ ਆ ਵੀ ਇਹਨਾਂ ਨੇ ਜਦੋਂ ਵੀ ਅਸੀਂ ਕਹੀਏ ਉਦੋਂ ਹਾਜ਼ਰ ਹੁੰਦੇ ਨੇ। ਬਾਕੀ ਧੰਨਵਾਦ ਕਰਦੇ ਆ ਭਗਵੰਤ ਮਾਨ ਜੀ ਦਾ, ਗੋਇਲ ਜੀ ਦਾ, ਤੇ ਬਾਕੀ ਮੈਂ ਦੁਬਾਰਾ ਧੰਨਵਾਦ ਕਰਦਾ ਬਹਿਲ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਇਲਾਕੇ ਦੀ ਸਾਰ ਲਈ ਹੈ ਤੇ ਆ ਇੱਥੇ ਪਹੁੰਚੇ ਨੇ।
ਮੈਂ ਪਰਮਜੀਤ ਸਿੰਘ, ਸਾਬਕਾ ਸਰਪੰਚ ਪਿੰਡ ਹਸਨਪੁਰ, ਇੱਥੇ ਕਿਰਨ ਨਾਲੇ ਤੇ ਪਹੁੰਚੇ ਕਮਾਲਪੁਰ। ਅਸੀਂ ਤੇ ਬਹਿਲ ਸਾਹਿਬ ਦਾ ਤੇ ਸਰਕਾਰ ਦਾ ਕੋਟ-ਕੋਟ ਧੰਨਵਾਦ ਕਰਨੇ ਵੀ ਜਿਹਨੇ ਤੀਹ ਸਾਲ ਬਾਅਦ ਇਸ ਇਲਾਕੇ ਦੀ ਸਾਰ ਦੀ ਸੁਣੀ ਲਈ ਆ ਤੇ ਲੋਕਾਂ ਦੀ ਫਸਲ ਮਰਨ ਤੋਂ ਬਚ ਜੇਗੀ, ਤੇ ਬਹੁਤ ਬਹੁਤ ਇਹ ਤੇ ਮਿਹਰਬਾਨੀ ਆ। ਹੋਰ ਇਹ ਤੋਂ ਵੱਧ ਕੀ ਸ਼ੁਕਰਾਨਾ ਹੋ ਸਕਦਾ ਇਹਨਾਂ ਦਾ? ਅਸੀਂ ਤਾਂ ਬੜੇ ਖੁਸ਼ ਆ ਜੀ, ਇਲਾਕਾ ਵੀ ਬੜਾ ਖੁਸ਼ ਆ, ਬੀਬੀਆਂ ਤੱਕ ਵੇਖਣ ਆਈਆਂ ਨੇ ਵੀ ਲੋਕਾਂ ਦੀ ਫਸਲ ਬਚ ਜੇਗੀ। ਤੇ ਜੇ ਇਦਾਂ ਸਫਾਈ ਹੋ ਗਈ ਤੇ ਬਚੀ ਜਾਣੀ, ਮਹਾਰਾਜ ਮਿਹਰ ਕਰ ਦੇਣੀ ਆ। ਇੱਕ ਮੈਂ ਹੋਰ ਬੇਨਤੀ ਕਰਦਾ, ਜੇ ਸਰਕਾਰਾਂ ਇਦਾਂ ਕਰਦੀਆਂ ਤੇ ਗਾਂਹ ਵੀ ਬਾਂਹ ਫੜ ਕੇ ਵੋਟਾਂ ਵੀ ਪਾ ਦਿਓ, ਕਿਤੇ ਅਗਲੀ ਵਾਰੀ ਨਾ ਕਰਿਓ। ਜੇ ਫਾਇਦੇ ਲਈ ਜਾਓ ਤੇ ਫਿਰ ਵੋਟਾਂ ਬਾਰੇ ਆਖੇ ਅਸੀਂ ਵੀ ਇਹ ਕੰਮ ਕਰੀਏ, ਇਹ ਵੀ ਕੰਮ ਕਰਿਓ ਤੁਸੀਂ। ਜਿੰਦਾਬਾਦ ਬਹਿਲ ਸਾਹਿਬ, ਜਿੰਦਾਬਾਦ।
ਮੇਰਾ ਨਾਮ ਰੇਖਾ ਸ਼ਰਮਾ ਔਰ ਮੈਂ ਬਹਿਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਨਮਸਕਾਰ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ। ਤੇ ਬਹਿਲ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ ਸਾਡੇ ਪਿੰਡ ਦੇ ਵਿੱਚ। ਸਾਡੇ ਸਰਪੰਚ ਸਾਹਿਬ ਵੀ ਸਾਰੇ ਕੰਮ ਵਧੀਆ ਕਰ ਰਹੇ ਨੇ। ਜਦੋਂ ਦੇ ਆਪਾਂ ਮੈਨੂੰ ਤੀਹ ਪੈਂਤੀ ਸਾਲ ਹੋ ਗਏ ਆਏ ਦੇ ਇੱਥੇ, ਵਿਆਹ ਸ਼ਾਦੀ ਹੋਏ ਦੇ, ਅੱਜ ਤੱਕ ਕਦੀ ਨਹੀਂ ਦੇਖਿਆ ਕੋਈ ਨੂੰ ਆਪਣੇ ਕਰਨ ਕਿਰਨ ਦੀ ਕੋਈ ਸਫਾਈ ਹੁੰਦੀ ਜਾਂ ਕੋਈ ਇਹੋ ਜਿਹਾ ਸੁਧਾਰ ਹੁੰਦਾ। ਇਹ ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਲੋਕ ਦੁਨੀਆ ਵੀ, ਪਿੰਡ ਦੇ ਸਾਰੇ ਲੋਕ ਖੁਸ਼ ਨੇ ਇਸ ਗੱਲ ਤੇ। ਅੱਗੇ ਤੋਂ ਵਧੀਆ ਤੋਂ ਵਧੀਆ ਕੰਮ ਹੋਣ ਤੇ ਆਪਾਂ ਬਹਿਲ।